ਨਾਜ਼ੁਕ ਸਮਾਂ ਇਹ। ਪਹਿਲੇ ਅੰਮੀ ਜਾਨ ਦੀ ਡੈਥ ਹੋਈ, ਫਿਰ ਅੱਬੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ। ਤੇ ਖਾਨ ਸਾਹਿਬ ਸਾਡੇ ਬੱਚੇ ਵੀ ਆ, ਸਾਡੇ ਭਰਾ ਵੀ ਆ, ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਹੋਈ, ਘਰ ਵੀ ਆਏ ਆ, ਪ੍ਰੋਗਰਾਮਾਂ ਤੇ ਵੀ ਮਿਲੇ, ਐ ਰੈਸਟੋਰੈਂਟਾਂ 'ਚ ਵੀ ਮਿਲੇ, ਕਈ ਵਾਰੀ ਮਿਲੇ ਆ। ਬੜਾ ਪਿਆਰ ਕਰਦੇ, ਬੜਾ ਖੁਸ਼ ਰਹਿਣਾ। ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ। ਠੀਕ ਹੈ ਜੀ। ਇਹ ਦੁੱਖ ਸਾਰਿਆਂ ਨੂੰ ਆ, ਕਿਹੜਾ ਸ਼ਖਸ ਜਿਹਨੂੰ ਨਹੀਂ ਦੁੱਖ? ਸਭ ਨੂੰ ਦੁੱਖ ਹੈ। ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਸ ਖਾਨ ਸਾਹਿਬ ਪਰਿਵਾਰ ਨੂੰ ਵੀ ਐਨ ਤੰਦਰੁਸਤੀ ਦੇਵੇ, ਇਹਨੂੰ ਸਬਰ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਖੁਸ਼ ਰੱਖੇ, ਦਾਤਾ ਸਵਰਗਾਂ ਚ ਲਿਆਵੇ। ਨਾਜ਼ੁਕ ਸਮਾਂ ਇਹ। ਪਹਿਲੇ ਅੰਮੀ ਜਾਨ ਦੀ ਡੈਥ ਹੋਈ, ਫਿਰ ਅੱਬੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ। ਤੇ ਖਾਨ ਸਾਹਿਬ ਸਾਡੇ ਬੱਚੇ ਵੀ ਆ, ਸਾਡੇ ਭਰਾ ਵੀ ਆ, ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਹੋਈ, ਘਰ ਵੀ ਆਏ ਆ, ਪ੍ਰੋਗਰਾਮਾਂ ਤੇ ਵੀ ਮਿਲੇ, ਐ ਰੈਸਟੋਰੈਂਟਾਂ 'ਚ ਵੀ ਮਿਲੇ, ਕਈ ਵਾਰੀ ਮਿਲੇ ਆ। ਬੜਾ ਪਿਆਰ ਕਰਦੇ, ਬੜਾ ਖੁਸ਼ ਰਹਿਣਾ। ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ। ਠੀਕ ਹੈ ਜੀ। ਇਹ ਦੁੱਖ ਸਾਰਿਆਂ ਨੂੰ ਆ, ਕਿਹੜਾ ਸ਼ਖਸ ਜਿਹਨੂੰ ਨਹੀਂ ਦੁੱਖ? ਸਭ ਨੂੰ ਦੁੱਖ ਹੈ। ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਸ ਖਾਨ ਸਾਹਿਬ ਪਰਿਵਾਰ ਨੂੰ ਵੀ ਐਨ ਤੰਦਰੁਸਤੀ ਦੇਵੇ, ਇਹਨੂੰ ਸਬਰ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਖੁਸ਼ ਰੱਖੇ, ਦਾਤਾ ਸਵਰਗਾਂ ਚ ਲਿਆਵੇ। ਨਾਜ਼ੁਕ ਸਮਾਂ ਇਹ। ਪਹਿਲੇ ਅੰਮੀ ਜਾਨ ਦੀ ਡੈਥ ਹੋਈ, ਫਿਰ ਅੱਬੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ। ਤੇ ਖਾਨ ਸਾਹਿਬ ਸਾਡੇ ਬੱਚੇ ਵੀ ਆ, ਸਾਡੇ ਭਰਾ ਵੀ ਆ, ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਹੋਈ, ਘਰ ਵੀ ਆਏ ਆ, ਪ੍ਰੋਗਰਾਮਾਂ ਤੇ ਵੀ ਮਿਲੇ, ਐ ਰੈਸਟੋਰੈਂਟਾਂ 'ਚ ਵੀ ਮਿਲੇ, ਕਈ ਵਾਰੀ ਮਿਲੇ ਆ। ਬੜਾ ਪਿਆਰ ਕਰਦੇ, ਬੜਾ ਖੁਸ਼ ਰਹਿਣਾ। ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ। ਠੀਕ ਹੈ ਜੀ। ਇਹ ਦੁੱਖ ਸਾਰਿਆਂ ਨੂੰ ਆ, ਕਿਹੜਾ ਸ਼ਖਸ ਜਿਹਨੂੰ ਨਹੀਂ ਦੁੱਖ? ਸਭ ਨੂੰ ਦੁੱਖ ਹੈ। ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਸ ਖਾਨ ਸਾਹਿਬ ਪਰਿਵਾਰ ਨੂੰ ਵੀ ਐਨ ਤੰਦਰੁਸਤੀ ਦੇਵੇ, ਇਹਨੂੰ ਸਬਰ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਖੁਸ਼ ਰੱਖੇ, ਦਾਤਾ ਸਵਰਗਾਂ ਚ ਲਿਆਵੇ। ਨਾਜ਼ੁਕ ਸਮਾਂ ਇਹ। ਪਹਿਲੇ ਅੰਮੀ ਜਾਨ ਦੀ ਡੈਥ ਹੋਈ, ਫਿਰ ਅੱਬੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ। ਤੇ ਖਾਨ ਸਾਹਿਬ ਸਾਡੇ ਬੱਚੇ ਵੀ ਆ, ਸਾਡੇ ਭਰਾ ਵੀ ਆ, ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਹੋਈ, ਘਰ ਵੀ ਆਏ ਆ, ਪ੍ਰੋਗਰਾਮਾਂ ਤੇ ਵੀ ਮਿਲੇ, ਐ ਰੈਸਟੋਰੈਂਟਾਂ 'ਚ ਵੀ ਮਿਲੇ, ਕਈ ਵਾਰੀ ਮਿਲੇ ਆ। ਬੜਾ ਪਿਆਰ ਕਰਦੇ, ਬੜਾ ਖੁਸ਼ ਰਹਿਣਾ। ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ। ਠੀਕ ਹੈ ਜੀ। ਇਹ ਦੁੱਖ ਸਾਰਿਆਂ ਨੂੰ ਆ, ਕਿਹੜਾ ਸ਼ਖਸ ਜਿਹਨੂੰ ਨਹੀਂ ਦੁੱਖ? ਸਭ ਨੂੰ ਦੁੱਖ ਹੈ। ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਸ ਖਾਨ ਸਾਹਿਬ ਪਰਿਵਾਰ ਨੂੰ ਵੀ ਐਨ ਤੰਦਰੁਸਤੀ ਦੇਵੇ, ਇਹਨੂੰ ਸਬਰ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਖੁਸ਼ ਰੱਖੇ, ਦਾਤਾ ਸਵਰਗਾਂ ਚ ਲਿਆਵੇ।